ਜੀ, ਇਹ ਮਾਨਯੋਗ ਐਸਐਸਪੀ ਸ੍ਰੀ ਹਰੀਸ਼ ਦਯਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਐਸਪੀਡੀ ਤੇ ਐਸਪੀ ਸਿਟੀ ਦੀ ਹਦਾਇਤਾਂ ਅਨੁਸਾਰ ਜਿਹੜੇ ਆਪਣੇ ਸ਼ਹਿਰ ਦੇ ਵਿੱਚ ਚੋਰੀ ਦੇ ਮੋਟਰਸਾਈਕਲ ਹੋ ਰਹੇ ਸੀਗੇ, ਉਹਦੇ ਵਿੱਚ ਅਸੀਂ ਸਲਾਂਤੀ ਮਸੀਹ ਨੂੰ ਗ੍ਰਿਫਤਾਰ ਕੀਤਾ, ਜਿਹਦੇ ਕੋਲੋਂ ਸਾਨੂੰ ਦੋ ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਹੋਈ ਹੈ ਤੇ ਹੋਰ ਵੀ ਬਰਾਮਦਗੀਆਂ ਹੁਣ ਵੀ ਰਿਮਾਂਡ ਤੇ ਲੈ ਕੇ ਕਰਾਂਗੇ। ਜਿੱਥੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ, ਸਿਟੀ ਦੇ ਵਿੱਚ ਨੇ ਜੀ, ਕੁਝ ਦਰਾਂਗੇ ਦੇ ਵਿੱਚ ਨੇ ਜੀ, ਤੇ ਮੋਸਟ ਹਾਰਡਕੋਰ ਕ੍ਰਿਮੀਨਲ ਆ ਜੀ। ਇਹ ਚੋਰੀ ਇਹ 379 ਬੀ 25 54 ਦੇ ਮੁਕੱਦਮਾ ਇੱਥੇ ਦਰਜ ਹੈ ਜੀ।
ਜਿਹੜੀ ਜਗ੍ਹਾ ਚੋਰੀ ਕਰਦੇ ਵਿੱਚ ਵੀ ਹੈਗੇ ਨਾ ਮੋਟਰਸਾਈਕਲ?
ਹਾਂਜੀ, ਹੁਣ ਰਿਮਾਂਡ ਤੇ ਲਵਾਂਗੇ ਜੀ ਤੇ ਫਿਰ ਉਸ ਤੋਂ ਬਾਅਦ ਪੁੱਛਗਿੱਛ ਕਰਕੇ ਜਿਹੜੇ ਵੀ ਆਉਣਗੇ ਸਾਹਮਣੇ ਤੱਥ ਤੇ ਉਹ ਤੁਹਾਡੇ ਸਾਹਮਣੇ ਫਿਰ ਅਗਾਂਹ ਤੁਹਾਨੂੰ ਦੱਸਾਂਗੇ ਜੀ।
ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ, ਕਿੱਥੋਂ ਦੇ ਰਹਿਣ ਵਾਲੇ ਹੈਗੇ ਸਰ?
ਇਹ ਸਲਾਹਤ ਮਸੀਹ ਜੀ ਮੁਸਤਫਾਬਾਦ ਪਿੰਡ ਹੈਗਾ, ਮੁਸਤਫਾ ਜੱਟਾਂ ਦਾ ਰਹਿਣ ਵਾਲਾ ਵਾ। ਪਹਿਲਾਂ ਵੀ ਇੱਥੇ ਸਿਟੀ ਦੇ ਵਿੱਚ ਇੱਥੇ ਮੁਕੱਦਮਾ ਦਰਜ ਹੈ ਜੀ ਚੋਰੀ ਦਾ।
ਚੋਰੀ ਦੀ ਕਿ ਲੁੱਟਾਂ ਖੋਹ ਜਾਂ ਹੋਰ ਕੋਈ ਅਸਲੇ ਮੁਸਲੇ ਵੀ ਹੈਗਾ?
ਹਾਂ, ਇੱਕ 25 54 ਦਾ ਵੀ ਹੈਗਾ ਜੀ ਇੱਥੇ ਅਸਲੇ ਦਾ ਮੁਕੱਦਮਾ ਦਰਜ। ਐਫਆਈ ਨੰਬਰ 22 ਹੋਈ ਹੈ ਦਰਜ, ਜਿਹਦੇ ਵਿੱਚ ਗਗਨਦੀਪ ਉਰਫ ਸੋਨੂ ਮਹਾਜਨ ਹੈ ਜੀ, ਠੀਕ ਹੈ ਜੀ। ਇਹ ਰਹਿਣ ਵਾਲਾ ਵਾ ਸ਼ਿਮਲਾਪੁਰੀ ਲੁਧਿਆਣਾ ਦਾ ਜੀ, ਜਿੱਥੇ ਪਹਿਲਾਂ ਵੀ ਮੁਕੱਦਮੇ ਦਰਜ ਨੇ। ਜਿਸ ਤੋਂ ਜਦੋਂ ਅਸੀਂ ਨਾਕਾ ਲਗਾਇਆ ਤੇ ਪੁਰਾਣਾ ਸ਼ਹਿਰ ਤਰਫ ਤੋਂ ਆ ਰਿਹਾ ਸੀ, ਜਿਹਦੇ ਕੋਲੋਂ ਅਸੀਂ ਜਦੋਂ ਇਹਦੀ ਚਿੱਟੇ ਰੰਗ ਦੀ ਸਵਿਫਟ ਡਿਜ਼ਾਇਰ ਹੈ ਜੀ ਚੈੱਕ ਕੀਤੀ, ਜਿਸ ਦੇ ਵਿੱਚੋਂ 60 ਬੋਤਲਾਂ ਕਾਲਾ ਅੰਗੂਰ, 12 ਬੋਤਲਾਂ ਪੰਜਾਬ ਲੈਂਡ ਲਾਟ ਰਮ, ਗੱਡੀ ਦੀ ਡਿੱਕੀ ਵਿੱਚੋਂ 108 ਬੋਤਲਾਂ ਪੰਜਾਬ ਬਲੈਕ ਹਾਰਨ ਸ਼ਰਾਬ ਇਹ ਬਰਾਮਦ ਹੋਈ ਹੈ ਜੀ।
ਕਿੱਥੋਂ ਆ ਰਿਹਾ ਸੀ ਤੇ ਇਹਨੇ ਕਿੱਥੇ ਕਿੱਥੇ ਪਹੁੰਚਾਉਣੀ ਸੀ, ਦੱਸਿਆ ਕੁਛ ਨੇ?
ਇਹ ਹੁਣ ਪੁਰਾਣਾ ਸਾਰੀ ਸਾਈਡ ਤੋਂ ਆਏ ਸੀ, ਪਰ ਹੁਣ ਪੁੱਛਗਿੱਛ ਜਾਂ ਰਿਮਾਂਡ ਤੇ ਲਵਾਂਗੇ। ਕਹਿੰਦਾ ਮੈਂ ਅੰਮ੍ਰਿਤਸਰ ਤੋਂ ਲਿਆਂਦੀ ਆ, ਪਰ ਰਿਮਾਂਡ ਤੋਂ ਬਾਅਦ ਦੱਸਾਂ, ਕਲੀਅਰ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਤੇ ਕਿੱਥੇ ਇਹਨੇ ਪਹੁੰਚਾਉਣੀ ਸੀ ਜੀ।
ਇੱਥੇ ਜਿਹੜੇ ਪਹਿਲੇ ਮਾਮਲਾ ਦਰਜ ਉਹ ਵੀ ਸ਼ਰਾਬ ਦਾ ਕਿ ਜਾਂ ਹੋਰ ਵੀ?
ਸ਼ਰਾਬ ਦੇ ਮੁਕੱਦਮੇ, ਚੋਰੀ ਦੇ ਮੁਕੱਦਮੇ ਦਰਜ ਨੇ ਜੀ ਇੱਥੇ 379 ਬੀ, 300, 411 ਦੇ ਮੁਕੱਦਮੇ ਦਰਜ ਨੇ ਇੱਥੇ ਜੀ। ਪਹਿਲਾਂ ਲੁਧਿਆਣੇ ਦੇ ਵਿੱਚ ਨੇ ਜੀ, ਦਰਾਂਗਲੇ ਦੇ ਵਿੱਚ ਨੇ ਜੀ, ਸ਼ਾਹਪੁਰ ਕੰਡੀ ਦਰਜ ਨੇ ਜੀ। ਇਹਦੇ ਟੋਟਲ 8 ਮੁਕੱਦਮੇ ਦਰਜ ਨੇ ਪਹਿਲਾਂ ਜੀ।
ਉਹ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਖਿਲਾਫ ਜੀ ਹੁਣ ਅਸੀਂ 61 114 ਦਾ 78 2 ਤੇ 420 ਐਕਟ ਲਾ ਕੇ ਤਾਂ ਮੁਕੱਦਮਾ ਦਰਜ ਕੀਤਾ ਜੀ।